ਭੈਣ ਜੀ।
ਹਾਂਜੀ।
ਚਾਹ ਲਿਆਵਾਂ ਜੀ ਤੁਹਾਡੇ ਲਈ?
ਨਹੀਂ, ਕੁਛ ਨਹੀਂ ਖਾਣਾ ਮੈਂ।
ਰੋਟੀ?
ਨਾ ਨਾ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ।
ਖਾ ਲਓ ਤੁਸੀਂ, ਫਿਰ ਦਵਾਈ ਵੀ ਖਾਣੀ ਜੇ।
ਨਹੀਂ ਨਹੀਂ, ਅਜੇ ਦਿਲ ਹੀ ਨਹੀਂ ਹੈਗਾ ਕਿਸੇ ਚੀਜ਼ ਲਈ।
ਚਲੋ ਫਿਰ ਮੇਰੇ ਨਾਲ ਗੱਲ ਸੁਣੋ ਇੱਕ।
ਹਾਂ।
ਮੈਂ ਨਾ ਮੰਮੀ ਵੱਲ ਚੱਲੀ ਸੀ ਜੇ, ਆਪਣੀ ਵੱਲ।
ਅੱਛਾ।
ਪੇਕੇ ਚੱਲੀ ਆ ਮੈਂ।
ਠੀਕ ਹੈ।
ਤੇ ਜਸਬੀਰ ਭੈਣ ਜੀ ਵੀ ਚੱਲੇ ਨਾਲ ਮੇਰੇ।
ਠੀਕ ਹੈ।
ਤੇ ਤੁਸੀਂ ਵੀ ਚੱਲ ਪਵੋ।
ਨਹੀਂ ਨਹੀਂ, ਮੈਂ ਕੀ ਕਰਨ ਜਾਣਾ, ਤੂੰ ਜਾਓ।
ਤੇ ਚੱਲ ਪਵੋ, ਇਕੱਲੇ ਕੀ ਕਰਨਾ ਜੇ ਘਰ?
ਨਹੀਂ ਨਹੀਂ, ਜਾਓ ਜਾਓ।
ਤੇ ਕਿਰਨ ਨੂੰ ਵੀ ਨਾਲ ਲੈ ਕੇ ਚੱਲੇ ਜੇ।
ਬਸ ਲੈ ਜਾਓ, ਲੈ ਜਾਓ ਨਾਲ, ਵਾੜੋ ਨਾ ਆਪਣੇ ਰਿਸ਼ਤੇਦਾਰਾਂ 'ਚ। ਕੋਈ ਰਹਿ ਗਿਆ ਉਹਨੂੰ ਵੀ ਲੈ ਜਾਓ। ਬੇਇੱਜ਼ਤੀ ਕਰਵਾਓ ਆਪਣੀ ਲਿਜਾ ਕੇ ਨਾਲ। ਹਰ ਇੱਕ ਨੂੰ ਜਾ ਕੇ ਦੱਸਣਾ ਸਾਨੂੰ ਸੜਕ ਤੋਂ ਲੱਭੀ ਹੈ, ਅਸੀਂ ਰੱਖ ਲਈ ਆਪਣੇ ਕੋਲ। ਪਤਾ ਨਹੀਂ ਕੀ ਤੁਹਾਡੇ ਦਿਮਾਗ ਹੈ, ਜਿਹੜਾ ਕੋਈ ਰਹਿੰਦਾ ਨਾ ਘਰ ਦਾ ਜੀ, ਉਹਨੂੰ ਵੀ ਲੈ ਜਾਓ ਨਾਲ। ਕੋਈ ਹੈ ਨਹੀਂ। ਮੈਂ ਤਾਂ ਤੁਹਾਨੂੰ ਅਜੇ ਵੀ ਕਹਿੰਦੀ ਸੰਭਲ ਜਾਓ, ਸੰਭਲ ਕੇ ਚੱਲੋ, ਪਰ ਦਿਮਾਗ ਹੀ ਨਹੀਂ ਕੰਮ ਕਰਦਾ ਦੋਨਾਂ ਜਣੀਆਂ ਦਾ। ਹੱਦ ਹੀ ਹੋ ਗਈ ਤੁਹਾਡੇ ਵੱਲੋਂ ਤਾਂ, ਨਾਲ ਨਾਲ ਹੀ ਫਿਰਨਾ।
ਕੋਈ ਟਾਈਮ ਕੋਈ ਟਾਈਮ ਭੈਣ ਜੀ ਐਸਾ ਨਹੀਂ ਹੈਗਾ ਜੇ ਤੁਸੀਂ ਮਿਹਣਾ ਨਹੀਂ ਮਾਰਦੇ।
ਤੇ ਮਾਰਨੀ ਹੀ, ਸਹੀ ਗੱਲ ਤੇ ਹੀ ਮਾਰਨੀ ਹੈ, ਕੋਈ ਝੂਠ ਥੋੜੀ ਕਰਨੀ ਪਈ ਆ।
ਤੇ ਨਹੀਂ, ਇਹ ਸਹੀ ਗੱਲ, ਜੇ ਕੁੜੀ ਚਲੀ ਵੀ ਜਾਵੇਗੀ ਤੇ ਉਹ ਤੁਹਾਡੇ ਕੋਲ ਛੱਡ ਜੇ, ਤੁਸੀਂ ਸਾਂਭ ਲਓਗੇ?
ਮੈਂ ਨਹੀਂ ਸਾਂਭਣੀ, ਸੜਕ ਤੋਂ ਚੁੱਕੀ ਹੋਈ ਕੁੜੀ। ਇਹ ਜਸਵੀਰ ਦਾ ਹੀ ਦਿਮਾਗ ਹੈ, ਉਹਨੂੰ ਸਾਂਭੇ, ਉਹਦੀ ਜ਼ਿੰਮੇਵਾਰੀ, ਉਹ ਸਾਂਭੇ ਨਾ ਸਾਂਭੇ। ਮੈਂ ਤਾਂ ਚੁੱਪ ਹੀ ਆ, ਮੈਂ ਕੀ ਕਹਿਣਾ? ਮੇਰੀ ਤੂੰ ਸੁਣਨੀ ਹੈ? ਤੂੰ ਫਿਰ ਜਾਣਾ ਦੋਨਾਂ ਨੇ, ਉਹਨੂੰ ਵੀ ਨਾਲ ਲੈ ਜਾਣਾ। ਤੂੰ ਮੇਰੇ ਆਖੇ ਥੋੜੀ ਲੱਗਣਾ, ਮੈਂ ਤੇ ਐਵੇਂ ਬੋਲੀ ਜਾਂਦੀ ਆ। ਮੈਂ ਤਾਂ ਕਹਿੰਦੀ ਹਾਂ ਦਿਮਾਗ 'ਚ ਕਿਤੇ ਗੱਲ ਪੈ ਜਾਵੇ। ਐਨੀ ਵਾਰ ਕਿਹਾ ਕਿ ਢਿੱਡ ਦੀਆਂ ਜੰਮੀਆਂ ਧੀਆਂ ਹੁੰਦੀਆਂ, ਧੀ ਨਹੀਂ ਹੈਗੀ, ਐਵੇਂ ਨਾ ਸਮਝੀ ਜਾਓ। ਬਲਿਹਾਰ ਜਾਣ ਡਈਆਂ ਉਹਦੇ ਤੋਂ, ਬਸ ਗੱਲ ਖਤਮ। ਕਿਰਨ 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 ਲਾਈ ਘਰ 'ਚ, ਦੂਸਰਾ ਤਾਂ ਕੋਈ ਨਾ ਬੰਦਾ ਹੀ ਨਹੀਂ ਰਹਿੰਦਾ। ਮੈਂ ਤੇ ਤੁਹਾਡੀ ਫਿਕਰ ਹੈਗੀ, ਮੈਂ ਤਦ ਕਰਕੇ ਕਹਿੰਦੀ ਹਾਂ, ਜੇ ਚਲੀ ਗਈ ਤਾਂ ਕੀ ਤੁਹਾਡਾ ਹਾਲ ਹੋਗਾ? ਜਸਵੀਰ ਦਾ ਤੇਰੇ ਤੋਂ ਵੀ ਵੱਧ ਹਾਲ ਬੁਰਾ ਹੋਣਾ ਹੀ। ਮੈਂ ਤਾਂ ਇਸ ਲਈ ਕਹਿੰਦੀ ਕਿ ਤੁਹਾਨੂੰ ਕੋਈ ਦੁੱਖ ਨਾ ਹੋਵੇ। ਤੂੰ ਸਮਝਦੀ ਹੀ ਨਹੀਂ ਗੱਲ ਨੂੰ, ਤੂੰ ਉਹਦੇ ਮਗਰ ਲੱਗੀ ਰਹਿੰਦੀ ਹੈ, ਤੇਰਾ ਆਪਣਾ ਦਿਮਾਗ ਤੇ ਹੈ ਹੀ ਨਹੀਂ। ਰੋਟੀ ਪਾਣੀ ਤੇ ਤੁਹਾਨੂੰ ਫਿਕਰ ਹੈਗੀ ਕੋਈ ਨਹੀਂ ਕਰਦੀ।
ਰੋਟੀ ਦੀ ਭੈਣ ਜੀ ਸਾਨੂੰ ਸਭ ਤੋਂ ਪਹਿਲਾਂ ਚਿੰਤਾ ਹੁੰਦੀ ਹੈ।
ਅੱਛਾ।
ਸਬਜ਼ੀ ਬਣਾਤੀ ਹੈ ਕਿਰਨ ਨੇ।
ਹਾਂ, ਤੇ ਹਾਂ, ਤੇ ਫੁਲਕੇ ਉਹ ਬਾਜ਼ਾਰੋਂ ਆਣੇ ਆ?
ਗਾਜਰ, ਆਲੂ, ਮਟਰ ਬਣਾਤੇ ਹੈ। ਨਹੀਂ, ਫੁਲਕੇ ਲਾ ਕੇ ਜਾਵਾਂਗੇ ਅਸੀਂ, ਫੁਲਕਿਆਂ ਦੀ ਕਿਉਂ ਟੈਨਸ਼ਨ ਲੈਂਦੇ ਹੋ ਤੁਸੀਂ?
ਅੱਛਾ, ਠੀਕ ਹੈ, ਤੇ ਜਾਓ ਫਿਰ, ਦਫਾ ਹੋ, ਜਿੱਥੇ ਜਾਣਾ ਜਾਓ, ਲੈ ਜਾਓ ਉਹਨੂੰ ਨਾਲ। ਮੇਰੇ ਤੋਂ ਕੋਈ ਆਸ ਨਾ ਰੱਖਣਾ, ਤੇ ਮੈਂ ਲੈ ਜਾਓ ਆਪਣੀ ਜ਼ਿੰਮੇਵਾਰੀ ਨਾਲ ਹੀ ਚੁੱਕੋ ਉਹਨੂੰ ਨਾਲ।
ਚਲੋ ਠੀਕ ਹੈ, ਜਿਸ ਤਰ੍ਹਾਂ ਤੁਸੀਂ ਸਮਝੋ।
ਹਾਂ, ਜਾਓ, ਦਫਾ ਹੋ, ਜਾਓ ਜਿੱਥੇ ਜਾਣਾ ਜਾਓ।
ਬਹੁਤੀ ਗੱਲ ਅੱਜ ਤਾਂ ਗਰਮ ਰੋਟੀ ਬਣਾ, ਤੁਸੀਂ ਖਾ ਲਓ।
ਉਹ ਤੁਸੀਂ ਜਾਓ, ਮੈਂ ਖਾ ਲਾਂਗੀ ਆਪੇ, ਜਾਓ ਨਿਕਲੋ।
ਕੀ ਹੋ ਗਈ ਇਹਨਾਂ ਵੱਲੋਂ ਤਾਂ ਮੈਂ ਤੇ ਪਰੇਸ਼ਾਨ ਹੋ ਗਈ ਇਹਨਾਂ ਨੂੰ ਸਮਝਾ ਸਮਝਾ ਕੇ, ਪਰ ਇਹਨਾਂ ਪੱਲੇ ਕੋਈ ਗੱਲ ਨਹੀਂ ਪੈਂਦੀ, ਪੈਣੀ ਵੀ ਨਹੀਂ, ਮੈਨੂੰ ਦਿਸਦਾ ਵਾ ਪੈਣੀ ਵੀ ਨਹੀਂ। ਹਰ ਵੇਲੇ ਦਿਲ ਤੋਂ ਸੋਚਦੀ ਐ, ਦਿਮਾਗ ਤੋਂ ਨਹੀਂ ਸੋਚਣਾ, ਦਿਲ ਤੋਂ ਸੋਚਦੀ ਐ। ਕਿਰਨ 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 ਲਾਈ ਹੈ। ਕਿਸ ਤਰ੍ਹਾਂ ਦੇ ਇਹਨਾਂ ਦਾ ਦਿਮਾਗ ਹੈ, ਵੇਖ ਲੈਣਾ ਇੱਕ ਦਿਨ ਇਹ ਵੀ ਆਣਾ ਕਿ ਇਹ ਦਿਲ ਨੇ ਇਹਨਾਂ ਨੂੰ ਧੋਖਾ ਦੇ ਜਾਣਾ ਤੇ ਫੇਰ ਇਹਨਾਂ ਰੋਣਾ। ਜੇ ਸੰਭਾਲਣ ਵਾਲਾ ਕੋਈ ਨਹੀਂ ਹੋਣਾ ਕੋਲ ਇਹਨਾਂ ਦੇ, ਬਹਿਣਗੀਆਂ ਇੱਕ ਦੂਜੇ ਨੂੰ ਵੱਲ ਵੇਖ ਵੇਖ ਕੇ ਰੋਣਗੀਆਂ।
ਮੰਜੂ, ਇਹ ਦੇਖ ਲੈ, ਉਹੀ ਕੁੜੀ ਹੈ।
ਹਾਂਜੀ।
ਵੇਖ ਲਓ, ਪਹਿਲੇ ਦੇ ਹਾਲਾਤਾਂ 'ਚ ਤੇ ਹੁਣ ਦੇ ਹਾਲਾਤਾਂ 'ਚ ਕਿੰਨਾ ਫਰਕ ਪੈ ਗਿਆ ਹਨਾ।
ਉਹੀ ਹੈ ਤੁਹਾਡੇ। ਨਹੀਂ, ਉਹ ਤੇ ਹੈ ਹੀ, ਉਹ ਤੇ ਹੈ ਹੀ ਹੈ।
ਹਾਂ, ਹੁਣ ਤਾਂ ਬਹੁਤ ਵਧੀਆ ਕੰਮ ਹੋ ਗਿਆ, ਠੀਕ ਹੋ ਗਈ ਹੈ। ਮੰਜੂ, ਤੁਹਾਡੀ ਮਿਹਨਤ ਵੇਖ ਲਓ ਰੰਗ ਲੈ ਆਈ ਹੈ।
ਨਹੀਂ ਨਹੀਂ, ਮੇਰੀ ਮਿਹਨਤ ਨਹੀਂ ਜੇ ਮੰਮੀ ਰੰਗ ਲਿਆਈ।
ਹਾਂ ਹਾਂ
ਇਹ ਸਾਰਾ ਜਸਬੀਰ ਭੈਣ ਜੀ ਨੇ ਨਾ ਕੰਮ ਹੈਗਾ ਜੇ। ਤੇ ਵੇਖੋ ਜਸਬੀਰ ਭੈਣ ਜੀ ਨੂੰ ਇਹ ਮਿਲ ਗਈ ਹੈ, ਤੇ ਜੇ ਬਾਈ ਚਾਂਸ ਨਾ ਮਿਲਦੀ ਤੇ ਕੁੜੀ ਨੇ ਕੀ ਪਤਾ ਕਿੱਥੇ ਚਲੀ ਜਾਣਾ ਸੀ ਤੇ ਕਿੱਥੇ ਨਹੀਂ।
ਹਾਂ, ਕੀ ਪਤਾ ਹੁਣ।
ਪਰ ਜਸਵੀਰ ਭੈਣ ਜੀ ਲੈ ਆਏ ਨਾ, ਸਾਡੇ ਘਰ 'ਚ ਤੇ ਰੌਣਕ ਲੱਗੀ ਹੋਈ ਜੇ।
ਹਾਂ, ਰੌਣਕ ਲੱਗ
ਨਹੀਂ, ਬਹੁਤ ਸੋਹਣੀ ਲੱਗਦੀ ਪਈ ਕੁੜੀ, ਦੇਖੋ ਹੁਣ।
ਹੂੰ।
ਹਾਂ, ਉਹ ਤੇ ਹੈ ਹੀ ਆ।
ਬਹੁਤ ਸੋਹਣੀ ਲੱਗਦੀ ਪਈ ਹੈ।
ਹਾਂ, ਹੁਣ ਤਾਂ ਬਹੁਤ ਸੋਹਣੀ ਲੱਗਦੀ ਹੈ।
ਹੋਰ ਠੀਕ ਹੈ ਨਾ?
ਹੂੰ,
ਹਾਂਜੀ ਹਾਂਜੀ, ਹੁਣ ਮੈਂ ਬਹੁਤ ਵਧੀਆ ਵਾਂ ਤੇ ਸਾਰੇ ਜਾਣੇ ਮੇਰਾ ਬੜਾ ਖਿਆਲ ਰੱਖਦੇ ਆ।
ਚੱਲ, ਸਾਰੇ ਰੱਖਦੇ ਆ ਨਾ ਹੁਣ?
ਹਾਂ।
ਸਾਰੇ ਖਿਆਲ ਰੱਖਦੇ ਆ। ਪਹਿਲਾਂ ਦੀ ਕਿਰਨ 'ਚ ਤੇ ਹੁਣ ਦੀ ਕਿਰਨ 'ਚ ਜ਼ਮੀਨ ਆਸਮਾਨ ਦਾ ਫ਼ਰਕ ਹੈਗਾ।
ਦੇਖਿਆ ਮੰਮੀ, ਕਿੰਨਾ ਫਰਕ ਪੈ ਗਿਆ ਜੇ ਇਹਨੂੰ।
ਫਰਕ ਤਾਂ ਬੇਟਾ ਪੈਣਾ ਹੀ ਸੀ, ਦਿਨ ਰਾਤ ਅਗਲਿਆਂ ਨੇ ਦਵਾਈਆਂ ਦੇ ਕਈ ਕੁਛ ਕਰ, ਮਿਹਨਤ ਕਿੰਨੀ ਕੀਤੀ ਹੋਈ ਹੈ ਤੇ ਫਰਕ ਤੇ ਪੈਣਾ ਹੀ ਸੀਗਾ ਫਿਰ ਹੁਣ।
ਸਹੀ ਗੱਲ।
ਸਹੀ ਗੱਲ ਆ।
ਉਹ ਆਪਣੀ ਰੋਟੀ ਖਾਣੀ ਭੁੱਲ ਜਾਂਦੇ ਸੀ, ਪਰ ਇਹਨੂੰ ਟਾਈਮ ਤੇ ਦਵਾਈ, ਟਾਈਮ ਤੇ ਹਰ ਚੀਜ਼, ਇਹ ਗੱਲ ਮੰਨੇ ਆ।
ਸਹੀ ਗੱਲ ਹੈ। ਹਾਂ, ਪਰ ਤੇ ਫਿਰ ਮਿਹਨਤ ਤੇ ਫਿਰ ਫਲ ਲਿਆਂਦੀ ਹੈ ਕੁਛ ਨਾ ਕੁਛ।
ਹਾਂਜੀ ਹਾਂਜੀ ਜੀ।
ਉਹ ਤੇ ਹੈ। ਪੁੱਤਰ, ਇਹ ਤੇਰੀ ਆਂਟੀ ਨਹੀਂ ਹੈ, ਦੇਖ ਇਹ ਤੇਰੀ ਨਾਨੀ ਜੀ ਹੈ। ਨਾਨੀ ਜੀ ਕਹਿਣਾ ਮੈਂ।
ਠੀਕ ਆ।
ਹਾਂ, ਨਾਨੀ ਜੀ ਹੈ ਤੇਰੇ।
ਠੀਕ ਆ ਚਾਚੀ ਜੀ। ਨਾਨੀ ਜੀ, ਤੁਸੀਂ ਬਿਲਕੁਲ ਸਹੀ ਕਿਹਾ। ਉਹ ਮੈਨੂੰ ਇੱਥੋਂ ਤੱਕ ਪਹੁੰਚਾਉਣ ਦੇ ਵਿੱਚ ਨਾ ਉਹ ਇਹਨਾਂ ਦੋਵਾਂ ਦਾ ਹੀ ਹੱਥ ਆ। ਇਹਨਾਂ ਦੋਵਾਂ ਨੇ ਦਿਨ ਰਾਤ ਮੇਰੀ ਸੇਵਾ ਕੀਤੀ, ਆਪਣੀ ਰੋਟੀ ਪਾਣੀ ਵੇਖੀ ਨਹੀਂ, ਪਰ ਮੈਨੂੰ ਪੂਰੀ ਤਰ੍ਹਾਂ ਮੇਰਾ ਧਿਆਨ ਰੱਖਿਆ, ਮੇਰੇ ਖਾਣ ਪੀਣ ਦਾ, ਮੇਰੀਆਂ ਦਵਾਈਆਂ ਦਾ। ਜੇ ਮੰਮੀ ਨੇ ਘਰ ਨਹੀਂ ਹੋਣਾ, ਚਾਚੀ ਜੀ ਨੇ ਰੱਖਣਾ, ਤੇ ਜੇ ਚਾਚੀ ਜੀ ਨੇ ਘਰ ਨਹੀਂ ਹੋਣਾ, ਮੰਮੀ ਨੇ ਰੱਖਣਾ।
ਲੈ ਫਿਰ ਦੱਸ।
ਦੇਖੋ, ਕੋਈ ਨਾ ਕੋਈ ਤਾਂ ਬੇਟਾ ਫਿਰ ਹੁੰਦਾ ਹੀ ਹੈ ਨਾ ਵਿੱਚ। ਉਹਨਾਂ ਨੇ ਤੈਨੂੰ ਸਾਂਭ ਲਿਆ। ਹੁਣ ਦੇਖੋ ਕਿੰਨੇ ਚਿਰਾਂ ਬਾਅਦ ਆਏ, ਤੈਨੂੰ ਨਾਲ ਹੀ ਲੈ ਕੇ ਆਏ ਆ। ਨਾਲ ਹੀ ਉਹ ਕਹਿੰਦੇ ਅਸੀਂ ਰੱਖਣਾ ਕਿਰਨ ਨੂੰ, ਨਾਲ ਹੀ ਰੱਖਣਾ, ਪਾਸੇ ਨਹੀਂ ਕਰਨਾ ਅਸੀਂ।
ਦੀਦੀ ਨੂੰ ਮੰਮੀ ਆਏ ਕਿੰਨੀ ਦੇਰ ਹੋ ਗਈ, 5-6 ਮਹੀਨੇ ਹੋ ਗਏ ਆ। ਦੀਦੀ ਕਹਿੰਦੇ ਸੀ ਉਦੋਂ ਹੀ ਮੈਂ ਆਣਾ ਹੈ ਜਦੋਂ ਕਿਰਨ ਠੀਕ ਹੋ ਜਾਏਗੀ, ਠੀਕ ਕਰਕੇ ਨਾਲ ਲੈ ਕੇ। ਦੀਦੀ ਤੁਸੀਂ ਕਿਹਾ ਸੀ ਵੱਡੇ ਦੀਦੀ ਆਣਗੇ ਨਾਲ।
ਉਹ ਦੀਦੀ ਨੂੰ ਨਾ ਥੋੜਾ ਘਰ ਕੰਮ ਹੈਗਾ ਸੀ।
ਲੈਣਾ ਸੀ ਸਗੋਂ ਉਹਨਾਂ ਨੂੰ।
ਉਹ ਨਹੀਂ, ਵੱਡੇ ਭੈਣ ਜੀ ਘਰ ਸੀ ਨਾ, ਤੇ ਉਹ ਠੀਕ ਨਹੀਂ, ਇਹਨਾਂ ਦੇ ਗੋਡੇ ਬਹੁਤ ਜ਼ਿਆਦਾ ਦਰਦ ਹੋਣ ਡੇ ਸੀ। ਤੇ ਫਿਰ ਜਸਵੀਰ ਭੈਣ ਜੀ ਕਹਿੰਦੇ ਮੈਂ ਘਰ ਆਣਾ, ਤੇ ਮੈਂ ਕਿਹਾ ਨਾਲੇ ਮੈਂ ਕੁੜੀ ਨੂੰ ਘੁਮਾ ਫਿਰਾ ਲਿਆਨੀ ਆ ਜਾ ਕੇ।
ਇਹ ਬਹੁਤ ਵਧੀਆ ਕਿ ਨਹੀਂ, ਹੁਣ ਨੈਕਸਟ ਟਾਈਮ ਆਣਾ ਨਾ, ਤਿੰਨਾਂ ਨੇ ਆਣਾ।
ਹਾਂਜੀ ਹਾਂਜੀ ਹਾਂਜੀ, ਮੰਮੀ ਨੇ ਤੇ ਆਣਾ ਹੀ ਸੀਗਾ,
ਹਾਂ,
ਹਾਂਜੀ।
ਉਹ ਫਿਰ ਤਾਈ ਜੀ ਕਰਕੇ ਘਰੇ ਹੀ ਰਹਿ ਪਏ।
ਸ਼ੁਕਰ ਕਰ ਇਹ ਕੁੜੀ ਮੇਰੇ ਨਾਲ ਆਉਣ ਲੱਗ ਪਈ ਹੈ।
ਅੱਛਾ ਅੱਛਾ।
ਜਾਂ ਤੇ ਮੈਨੂੰ ਚਾਚੀ ਜੀ ਚਾਚੀ ਜੀ ਕਰਕੇ ਪਿੱਛੇ ਹੋ ਜਾਂਦੀ, ਤੇ ਹੁਣ ਚਾਚੀ ਬਗੈਰ ਰਹਿੰਦੀ ਵੀ ਨਹੀਂ ਉਹ।
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ।
ਬਹੁਤ ਵਧੀਆ, ਬਹੁਤ ਵਧੀਆ।
ਇਹ ਦੋਨਾਂ ਨੇ ਬਹੁਤ ਮਿਹਨਤ ਕੀਤੀ ਹੈ ਮੰਮੀ, ਬਹੁਤ ਮਿਹਨਤ ਕੀਤੀ ਹੈ ਇਹਨਾਂ ਨੇ ਸੱਚੀ।
ਮਿਹਨਤ ਬੜੀ ਕੀਤੀ ਹੈ ਇਹਨਾਂ ਨੇ, ਬਹੁਤ ਮਿਹਨਤ।
ਲੈ,
ਸਟੈਂਡ ਕਰ ਦਿੱਤਾ ਬੇਟੀ ਨੂੰ।
ਤੇ ਉਹ ਵੇਖ ਲਓ, ਪੂਰੀ ਸਟੈਂਡ ਕਰਦੀ।
ਦੇਖੋ ਦੇਖੋ ਮੰਮੀ, ਮਿਹਨਤ ਕਾਹਦੀ ਹੈ ਯਾਰ, ਸਾਡਾ ਬੱਚਾ ਹੈਗਾ ਵਾ, ਬੱਚੇ ਪਿੱਛੇ ਤਾਂ ਸਭ ਕੁਝ ਬੰਦਾ ਕਰਦਾ ਵਾ।
ਚਲੋ ਕੁਛ ਵੀ ਹੁੰਦਾ ਮੰਜੂ, ਪਤਾ ਕੀ ਗੱਲ ਹੈ, ਸਾਰੇ ਇਹ ਕੰਮ ਕਰ ਵੀ ਨਹੀਂ ਸਕਦੇ।
ਦੇਖੋ ਮੰਮੀ, ਇਹਨਾਂ ਨੇ ਸੜਕ ਤੋਂ ਚੁੱਕ ਕੇ ਲਿਆਂਦਾ, ਫਿਰ ਉਹਨੂੰ ਆਪਣੇ ਘਰ ਲੈ ਕੇ ਆਏ। ਬਹੁਤ ਵੱਡੀ ਗੱਲ ਹੈ। ਉਹ ਵੀ ਇਸ ਕੰਡੀਸ਼ਨ ਦੇ ਵਿੱਚ ਰਹਿਣਾ, ਦਵਾਈ ਦਾਰੂ ਲਿਆਣੀ, ਇਹਨੂੰ ਲੈ ਕੇ ਇੰਨੀ ਮੁਸ਼ਕਲ ਜਾਣਾ ਦਵਾਈ ਵਾਲੀ ਜਗ੍ਹਾ ਤੇ, ਕਿੰਨੀ ਮੁਸ਼ਕਲ ਕਰਨਾ, ਇਹਨੂੰ ਦਵਾਈ ਕਿੰਨੀ ਮੁਸ਼ਕਲ ਖਵਾਣੀ, ਅੱਗੋਂ ਇਹ ਹਰਕਤਾਂ ਕਿੱਦਾਂ ਦੀਆਂ ਕਰਦੀਆਂ ਸੀ। ਮੰਮੀ, ਇਹਨਾਂ ਨੇ ਕਿੰਨਾ ਮੈਨੇਜ ਕੀਤਾ, ਕਿੰਨੀ ਮਿਹਨਤ ਕੀਤੀ ਮੰਮੀ ਇਹਨਾਂ ਨੇ, ਬਹੁਤ ਮਿਹਨਤ ਕੀਤੀ ਮੰਮੀ।
ਚੱਲ ਕੋਈ ਗੱਲ ਨਹੀਂ ਭਾਬੀ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਤੇ ਉਹ ਹਾਂਜੀ
ਰਿੱਧੀ, ਦੇਖ ਬੇਟਾ, ਤੂੰ ਬਿਲਕੁਲ ਸਹੀ ਗੱਲ ਕਹੀ ਹੈ। ਜੇ ਇਹਨਾਂ ਨੇ ਮਿਹਨਤ ਕੀਤੀ ਹੈ ਨਾ, ਤੇ ਇਹਦਾ ਫਲ ਵੀ ਰੱਬ ਮਾਲਕ ਇਹਨਾਂ ਨੂੰ ਜ਼ਰੂਰ ਦੇਵੇਗਾ।
ਹਾਂਜੀ,
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਇਹ ਤਾਂ ਬਿਲਕੁਲ
ਚਲੋ ਕੋਈ ਗੱਲ ਨਹੀਂ,
ਹਾਂ, ਉਹਦੇ ਘਰ ਬਹੁਤ ਇਨਸਾਫ ਹੈਗਾ।
ਸਹੀ ਗੱਲ, ਬਹੁਤ ਸਹੀ ਗੱਲ ਹੈ, ਇਹ ਤੇ ਸਹੀ ਗੱਲ।
ਹਾਂ, ਇਹ ਜਿਹੀ ਗੱਲ।
ਚਲੋ ਕੋਈ ਗੱਲ ਨਹੀਂ ਮੰਮੀ। ਫਲ ਦਾ ਤੇ ਮੈਨੂੰ ਕੋਈ ਪਤਾ ਨਹੀਂ ਹੈ ਕਿ ਫਲ ਮਿਲਦਾ ਜਾਂ ਨਹੀਂ ਮਿਲਦਾ, ਉਹ ਤੇ ਪਰਮਾਤਮਾ ਦੇ ਹੱਥ ਹੈ।
ਹੂੰ
ਪਰ ਇੰਨਾ ਸ਼ੁਕਰ ਮੈਂ ਜ਼ਰੂਰ ਕਰਦੀ ਹਾਂ ਪਰਮਾਤਮਾ ਦਾ ਕਿ ਕੁੜੀ ਠੀਕ ਹੋ ਗਈ ਹੈ। ਤੇ ਮੈਂ ਤੇ ਅੱਗੋਂ ਇਹੀ ਚਾਹੁੰਦੀ ਹਾਂ ਕਿ ਇਹਦੀ ਯਾਦਾਸ਼ਤ ਵਾਪਸ ਆ ਜਾਵੇ ਤੇ ਕੁਝ ਸਾਨੂੰ ਦੱਸ ਸਕੇ।
ਹੂੰ। ਇੰਨਾ ਸ਼ੁਕਰ ਹੈ ਤੁਸੀਂ NGO ਵਿੱਚ ਨਹੀਂ ਕਿਸੇ ਭੇਜਿਆ ਇਹਨਾਂ ਨੂੰ।
ਨਹੀਂ ਮੰਮੀ, ਹਾਂਜੀ ਚ ਕਾਹਦਾ ਭੇਜਣਾ ਸੀ।
ਦੇਖੋ ਦੀਦੀ, ਤੁਸੀਂ ਬਹੁਤ ਵਧੀਆ ਕੀਤਾ ਕਿ ਇਹਨੂੰ NGO ਨਹੀਂ ਭੇਜਿਆ। ਦੇਖੋ, ਉੱਥੇ ਚਲ ਜਾਂਦੀ, ਇਹਦੀ ਕੇਅਰ ਹੁੰਦੀ ਨਾ ਹੁੰਦੀ, ਇਹਦਾ ਉੱਥੇ ਮਨ ਲੱਗਦਾ ਨਾ ਲੱਗਦਾ, ਕਿੰਨਾ ਮੁਸ਼ਕਲ ਹੋਣਾ ਸੀ। ਇੱਥੇ ਤੇ ਤੁਹਾਡੇ ਨਾਲ ਭਿੱਜ ਗਈ, ਤੁਹਾਡੇ ਨਾਲ ਪੂਰਾ ਮਨ ਲੱਗ ਗਿਆ, ਤੁਹਾਡੇ ਨਾਲ ਲੱਗ ਗਿਆ, ਦੀਦੀ ਨਾਲ ਲੱਗ ਗਿਆ। ਕਿੰਨੀ ਕੇਅਰ ਕੀਤੀ ਤੁਸੀਂ ਇੱਥੇ। ਤੁਸੀਂ ਜਿੱਥੇ ਇੰਨਾ ਕੰਮ ਕੀਤਾ ਨਾ, ਇੱਕ ਕੰਮ ਹੋਰ ਕਰ ਦਿਓ।
ਕੀ ਭਾਬੀ?
ਮੈਨੂੰ ਇੱਕ ਗੱਲ 'ਚ ਮਨ ਹੈ, ਗੱਲ ਹੈਗੀ ਮਨ ਦੇ ਵਿੱਚ, ਉਹ ਮੈਂ ਤੁਹਾਨੂੰ ਕਹਿਣ ਲੱਗੀ।
ਦੱਸੋ।
ਦੇਖੋ, ਇਹ ਦੇਖੋ ਕਿੰਨੀ ਖੁਸ਼ ਹੈ ਤੁਹਾਡੇ ਨਾਲ, ਤੁਹਾਡੇ ਨਾਲ ਕਿੰਨਾ ਪਿਆਰ ਪੈ ਗਿਆ। ਮੈਂ ਕਿਹਾ ਇਹਨੂੰ ਨਾ ਜਾਂ ਸਲੂਨ ਦਾ ਕਰਵਾ ਦਿਓ ਜਾਂ ਇਹਨੂੰ ਸਟਿਚਿੰਗ ਦਾ ਕਰਵਾ ਦਿਓ।
ਠੀਕ ਹੈ।
ਦੇਖੋ, ਕੱਲ੍ਹ ਨੂੰ ਇਹਦੇ ਮਾਂ ਪਿਓ ਵੀ ਮਿਲਣਗੇ ਨਾ, ਯਾਦ ਕਰਨਗੇ।
ਕਰ ਲਈ।
ਇਹ ਵੀ ਤੁਹਾਨੂੰ ਕੰਮ ਕਰੇਗੀ, ਇਹ ਵੀ ਤੁਹਾਨੂੰ ਯਾਦ ਕਰੇਗੀ, ਬਹੁਤ ਯਾਦ ਕਰੇਗੀ।
ਨਹੀਂ ਨਹੀਂ, ਉਹ ਤੇ ਹੈ ਹੀ ਹੈ। ਨਹੀਂ ਸੋਚਿਆ ਆ ਸੀ।
ਇਹਨੂੰ ਕੁਛ ਨਾ ਕੁਛ ਕਰਵਾ ਦਈਏ।
ਨਹੀਂ, ਮੈਂ ਦੀਦੀ ਨਾਲ ਘਰ ਜਾ ਕੇ ਨਾ ਗੱਲ ਕਰਦੀ ਹਾਂ।
ਹਾਂ, ਤੁਸੀਂ ਦੀਦੀ ਨਾਲ ਕਰੋ ਗੱਲ ਤੇ ਕੁਛ ਨਾ ਕੁਛ ਕਰਵਾਓ, ਠੀਕ ਹੈ ਨਾ ਮੰਮੀ?
ਹਾਂ ਹਾਂ, ਬਿਲਕੁਲ ਠੀਕ ਹੈ।
ਹਾਂ, ਦੇਖੋ ਦੀਦੀ, ਮੈਂ ਇਸ ਕਰਕੇ ਕਹਿੰਦੀ ਪਈ ਹਾਂ ਕਿਉਂਕਿ ਮੈਂ ਚਾਹੁੰਦੀ ਹਾਂ ਕਿ ਇਹ ਆਪਣੇ ਪੈਰਾਂ ਤੇ ਸਟੈਂਡ ਹੋ ਜੇ, ਠੀਕ ਹੈ?
ਚਲੋ ਠੀਕ ਹੈ। ਉਹ ਤੇ ਹੈ ਹੀ ਹੈ।
ਮੈਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ, ਹੇ ਮਾਲਕਾ, ਇੱਕ ਤੇ ਇੱਕ ਇਹਦਾ ਨਾ ਪਰਿਵਾਰ ਮਿਲ ਜਾਵੇ ਇਹਨੂੰ, ਇਹਦਾ ਪਰਿਵਾਰ ਮਿਲ ਜਾਵੇ ਵਾਹਿਗੁਰੂ ਜੀ, ਇਹਦਾ ਪਰਿਵਾਰ ਇਹਨੂੰ ਮਿਲ ਜੇ।
ਉਹ ਤੇ ਅਸੀਂ ਵੀ
ਅਗਰ ਬਾਈ ਚਾਂਸ ਇਹਦਾ ਪਰਿਵਾਰ ਨਹੀਂ ਮਿਲਦਾ, ਫਿਰ ਤੁਸੀਂ ਵੀ ਦੀਦੀ ਘਰ ਥੋੜੀ ਬਿਠਾਓਗੇ ਕਿ ਨਹੀਂ?
ਨਹੀਂ, ਉਹ ਤੇ ਹੈ ਹੀ ਹੈ, ਵਿਆਹ ਵੀ ਕਰਨਾ।
ਤੁਸੀਂ ਵੀ ਕੁਛ ਸੋਚੋਗੇ ਹੀ ਇਹਦਾ, ਕੱਲ੍ਹ ਨੂੰ ਵਿਆਹ ਦਾ ਸੋਚੋਗੇ, ਉਹਦੇ ਤੋਂ ਪਹਿਲੇ ਇਹ ਆਪਣੇ ਪੈਰਾਂ ਤੇ ਸਟੈਂਡ ਹੋ ਜਾਏਗੀ ਕੰਮ ਸਿੱਖ ਕੇ।
ਕਿਸੇ ਦੇ ਅਧੀਨ ਹੀ ਨਹੀਂ ਰਹੂਗੀ, ਨਾ ਕੋਈ ਕੁਝ ਕਹੂਗਾ।
ਚਲੋ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਮੈਂ ਘਰ ਜਾ ਕੇ ਨਾ ਇਸ ਬਾਰੇ ਨਾ ਵੱਡੇ ਦੀਦੀ ਨਾਲ ਗੱਲ ਕਰਦੀ ਆ ਤੇ ਉਹਨੂੰ ਮੈਂ ਸਭ ਕੁਝ ਸਿਖਾ ਦੇਣੀ ਆਪਣੇ ਭੋਲੋ ਨੂੰ।
ਹਾਂ, ਦੀਦੀ ਨਾਲ ਗੱਲ ਕਰੋ ਤੁਸੀਂ। ਦੇਖਿਆ ਮੰਮੀ ਕਿੱਦਾਂ ਲਾਡ ਲੈਂਦੀ ਪਈ ਹੈ ਨਾ?
ਹਾਂ, ਉਹ ਤੇ ਲਾੜ ਤੇ ਫਿਰ ਉਹਨੇ ਲੈਣਾ ਹੀ ਲੈਣਾ।
ਆ ਤੇਰੀ ਇਹ ਕੌਣ ਆ?
ਵੇਖ ਲਓ ਕਿੱਦਾਂ ਲਾਡ ਲੈਂਦੀ ਪਈ।
ਹਾਂ।
ਨਾਨੀ।
ਨਾਨੀ ਜੀ। ਅੱਛਾ ਮੰਮੀ, ਹੁਣ ਅਸੀਂ ਚੱਲਦੇ ਆ।
ਮੰਜੂ, ਇੱਕ ਮਿੰਟ ਰੁਕ ਜਾ। ਰਿਧੀ, ਜਾਈ ਬੇਟਾ ਜਰਾ ਕੁ।
ਹਾਂਜੀ। ਅੱਛਾ, ਆਈ ਮੰਮੀ।
ਕੋਈ ਨੀ। ਹੋਰ ਆਣਾ ਤੁਸੀਂ ਵੀ ਘਰ ਆਣਾ।
ਨਹੀਂ ਨਹੀਂ, ਆਵਾਂਗੇ, ਆਣਾ ਕਿਉਂ ਨਹੀਂ?
ਲੋ ਮੰਮੀ, ਹਲੋ ਫੜੋ।
ਹਾਂ ਬੇਟਾ।
ਇਹ ਕੀ ਮੰਮੀ?
ਆ ਬੇਟਾ, ਹੁਣ ਫਿਰ ਮੇਰੀ ਦੋਹਤੀ ਆਈ ਹੈ, ਇਹ ਤਾਂ ਕੁਛ ਨਾ ਕੁਛ ਪਿਆਰ ਤਾਂ ਦਿਆਂਗੀ।
ਨਹੀਂ ਨਹੀਂ, ਉਹ ਤੇ ਚਲੋ ਕੋਈ ਨਹੀਂ, ਲੈ ਲੈ, ਲੈ ਲੈ ਪੁੱਤ।
ਹਾਂ ਹਾਂ, ਲੈ ਬੇਟਾ, ਖੁਸ਼ ਰਹੋ ਬੇਟਾ।
Thank you ਨਾਨੀ ਜੀ।
ਵੇਖ ਲਓ ਹੁਣ ਕੁੜੀ ਨੂੰ ਨਾ, ਹੁਣ ਅਸੀਂ ਮੈਂ ਘਰ ਜਾ ਕੇ ਨਾ ਚੀਜ਼ ਬਾਰੇ ਜ਼ਰੂਰ ਸੋਚਾਂਗੀ ਤੇ ਦੀਦੀ ਨਾਲ ਗੱਲ ਕਰਾਂਗੀ ਮੈਂ
ਕੋਈ ਗੱਲ
ਹਾਂਜੀ, ਵੱਡੇ ਦੀਦੀ
ਜ਼ਰੂਰ।
ਨਹੀਂ।
ਨਾਲ ਜ਼ਰੂਰ ਗੱਲ ਕਰਨਾ ਤੇ ਵੱਡੇ ਦੀਦੀ ਨੂੰ ਵੀ ਲੈ ਕੇ ਆਣਾ ਨਾਲ, ਠੀਕ ਹੈ?
ਠੀਕ ਹੈ, ਜ਼ਰੂਰ। ਲੈ ਚੱਲੀਏ ਬੇਟਾ ਅਸੀਂ ਹੁਣ, ਚੱਲ ਚੱਲ
ਆਓਗੇ ਨਾ ਹੁਣ ਦੁਬਾਰਾ?
ਚਲੋ।
ਹਾਂ ਹਾਂ, ਜ਼ਰੂਰ।
ਹਾਂ, ਅੱਛਾ ਲੱਗਾ ਨਾ ਇੱਥੇ ਆ ਕੇ?
ਚੱਲ ਆ ਪੁੱਤ,
ਬਹੁਤ ਵਧੀਆ।
ਆਣਾ ਹੁਣ, ਠੀਕ ਹੈ?
ਚਲੋ ਬੇਟਾ।
ਉਹ ਵੇਖੋ ਕਿੰਨੀ ਖਿਲਦੀ ਪਈ ਹੈ।
ਹਾਂ ਹਾਂ।
ਚੱਲ ਚੱਲੀਏ ਪੁੱਤ। ਉਹ ਦੀਦੀ ਵੀ ਘਰ ਇਕੱਲੇ ਆ ਨਾ, ਉਡੀਕਦੇ ਹੋਣੇ ਆ। ਅੱਛਾ ਮੰਮੀ, ਮੈਂ ਚੱਲਦੀ ਫਿਰ, ਠੀਕ ਹੈ।
ਅੱਛਾ ਜੀ, ਅੱਛਾ ਬੇਟਾ।
ਅੱਛਾ ਜੀ, ਅੱਛਾ ਭਾਬੀ।
ਠੀਕ ਹੈ।
ਅੱਛਾ ਕਿਰਨ, ਔਰ ਰਿਧੀ ਠੀਕ ਹੈ ਬੇਟਾ?
ਅੱਛਾ ਜੀ, ਅੱਛਾ ਜੀ, ਹਾਂਜੀ, ਓਕੇ।
ਦੇਖਿਆ ਮੇਰੀ ਕੁੜੀ ਨੇ ਕਿੰਨਾ ਵਧੀਆ ਕੰਮ ਕੀਤਾ ਹੈ ਨਾ?
ਮੰਮੀ, ਸਹੀ ਗੱਲ ਹੈ, ਦੀਦੀ ਨੇ ਤੇ ਬਹੁਤ ਵਧੀਆ ਕੰਮ ਕੀਤਾ ਹੈ।
ਹਾਂ ਹਾਂ।
ਕਿਰਨ ਦੇਖਿਆ ਕਿੰਨੀ ਖੁਸ਼ ਹੈ?
ਹੂੰ ਹਾਂ, ਕਿਰਨ ਵੀ ਬੜੀ ਖੁਸ਼ ਹੈ।
ਕਿਸੇ ਅਣਜਾਣ ਕੁੜੀ ਨੂੰ ਮੰਮੀ ਘਰ ਦੇ ਵਿੱਚ ਲਿਆਣਾ, ਫਿਰ ਉਹਦੀ ਕੇਅਰ ਕਰਨੀ, ਉਹਨੂੰ ਇੰਨਾ ਸੰਭਾਲਣਾ, ਫਿਰ ਉਹਦੀਆਂ ਗੱਲਾਂ ਵੀ ਸਹੀਆਂ, ਕਿੰਨਾ ਕੁਛ ਕੀਤਾ, ਦਵਾਈ ਨਾਲ ਦਵਾਈ, ਰੋਟੀ ਨਾਲ ਰੋਟੀ।
ਹਾਂ ਲਿਆ। ਹਾਂ।
ਉਹ ਕਿਸੇ ਟਾਈਮ ਜਿੱਦ ਵੀ ਕਰਦੀ ਹੈ ਨਹੀਂ ਖਾਣੀ, ਕਿੰਨਾ ਕੁਛ ਕਰਦੀ ਹੈ, ਇੰਨਾ ਕੁਛ ਸਹਿਆ ਵੀ, ਪਰ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਜ਼ਿਆਦਾ ਮਿਹਨਤ ਕੀਤੀ ਹੈ।
ਨਹੀਂ, ਮੇਰੀ ਕੁੜੀ ਦਾ ਦਿਲ ਵੀ ਬੜਾ ਵੱਡਾ ਹੈ।
ਮੈਂ ਤੇ ਕਹਿੰਦੀ ਆ ਉਹਦੀ ਯਾਦਾਸ਼ਤ ਵਾਪਸ ਆ ਜਾਵੇ, ਉਹਦੇ ਘਰ ਦੇ ਮਿਲ ਪੈਣ, ਜੇ ਨਹੀਂ ਮਿਲਣ ਇਹਨਾਂ ਦਾ ਪਿਆਰ ਉੱਦਾਂ ਹੀ ਬਣਿਆ ਰਹੇ ਮੰਮੀ, ਜਿੱਦਾਂ ਪਿਆਰ ਹੈ ਨਾ, ਜਿੰਨੀ ਉਹ ਖੁਸ਼ ਸੀ, ਮੈਂ ਉਹਨੂੰ ਇੰਨਾ ਖੁਸ਼ ਵੇਖਿਆ, ਮੈਂ ਕਹਿੰਦੀ ਹਾਂ ਇੱਦਾਂ ਹੀ ਉਹਨਾਂ ਦਾ ਪਿਆਰ ਬਣਿਆ ਰਵੇ।
ਹਾਂ, ਬਿਲਕੁਲ
ਓਨਾ ਹੀ ਪਿਆਰ ਵੱਡੇ ਦੀਦੀ ਨਾਲ ਵੀ ਉਹਦਾ ਦੇਖ ਲਓ, ਕਿੰਨਾ ਪਿਆਰ ਸੀ।
ਬਿਲਕੁਲ ਬਿਲਕੁਲ। ਨਹੀਂ ਵੈਸੇ ਸਾਡੀ ਮੰਜੂ ਦਾ ਸੁਭਾਅ ਵੀ ਬਹੁਤ ਵਧੀਆ ਹੈ। ਮੇਰੀ ਮੰਜੂ ਤੇ ਬਹੁਤ ਵਧੀਆ ਹੈਗੀ ਹੈ।
ਵਧੀਆ ਹੈਗਾ। ਸਹੀ ਗੱਲ ਹੈ ਤੁਹਾਡੀ।
ਹਾਂ ਪੂਜਾ, ਤੂੰ ਪਤਾ ਕੀਤਾ ਕਿ ਨਹੀਂ ਕੀਤਾ? ਪਤਾ ਕਰ ਵੀ ਕਿੱਥੋਂ ਦੀ ਹੈ, ਕੀ ਇਹਦੇ ਘਰਦਿਆਂ ਦਾ ਪਤਾ ਪੁਤਾ ਕਰ। ਇੰਨੀ ਦਿਨ ਹੋ ਗਏ, ਤੂੰ ਪਤਾ ਹੀ ਕਰ ਸਕੀ। ਪਤਾ ਕਰ, ਨਹੀਂ ਨਾ ਪਤਾ ਲੱਗਾ ਤੇ ਪੱਥਰ ਹਮੇਸ਼ਾ ਲਈ ਸਾਡੇ ਵਿਹੜੇ 'ਚ ਹੀ ਪਿਆ ਰਹਿਣਾ ਈ। ਆਹੋ, ਮੈਂ ਕਹਿ ਦਿੱਤਾ, ਇੱਕ ਦੋ ਦਿਨ 'ਚ ਭੈਣ ਪਤਾ ਕਰਕੇ ਦੱਸ। ਲਈ ਫਿਰਦੀਆਂ ਉਹਨੂੰ ਨਾਲ ਨਾਲ, ਜਿੱਥੇ ਜਾਂਦੀਆਂ ਉੱਥੇ ਲਈ ਜਾਂਦੀਆਂ।
ਆਹੋ, ਤੇ ਇਹੀ ਕੁਝ ਹੁੰਦਾ ਪਿਆ ਘਰ ਦਾ, ਤੇ ਉਹ ਧਿਆਨ ਹੀ ਨਹੀਂ ਕਰਦੀਆਂ, ਉਹਦੇ ਵੱਲ ਹੀ ਲੱਗੀਆਂ ਹੀ ਏ। ਉਹਨਾਂ ਸੁੱਝਦਾ ਹੀ ਕੁਝ ਨਹੀਂ ਹੋਰ। ਉਹ ਮੈਂ ਕੀ ਫਿਕਰ ਕਰਨੀ, ਤੂੰ ਵੀ ਤਾਂ ਫਿਕਰ ਕਰ। ਤੈਨੂੰ ਜਿਹੜੇ ਕੰਮ ਲਈ ਸੱਦਿਆ, ਤੂੰ ਕੀਤਾ ਹੀ ਕੋਈ ਨਹੀਂ। ਅੱਗੋਂ ਤੂੰ ਉਹਨੂੰ ਡਾਕਟਰ ਦਾ ਦੱਸਦਾ, ਉਹ ਡਾਕਟਰ ਵਾਸਤੇ ਤੁਰ ਪਈ ਐ। ਕੁੜੀ ਤੇ ਹੁਣ ਠੀਕ ਹੁੰਦੀ ਪਈ ਐ, ਪਰ ਹੁਣ ਆਪਣੇ ਘਰ ਦਾ ਨਹੀਂ ਪਤਾ ਪੁਤਾ ਲੱਗਦਾ ਪਿਆ, ਉਹ ਦੱਸਦੀ ਨਹੀਂ ਪਈ ਕੁਝ ਵੀ। ਨਹੀਂ, ਤੇਰੀ ਇੰਨੀ ਵਾਕਫੀ ਹੈ ਤੇ ਤੂੰ ਤਾਂ ਪਤਾ ਕਰ। ਕੋਈ ਨਹੀਂ ਦੱਸ ਸਕਦਾ ਇਹਦਾ ਘਰ ਬਾਰ ਕਿੱਥੇ ਹੈਗਾ, ਇਹਦੇ ਕਿਹੜੇ ਘਰ ਦੇ ਹੈ, ਕੀ ਹੈ ਕੁਝ ਆ ਤੋ ਟਿਕਾਣਾ ਉਹਨਾਂ ਦਾ ਕੋਈ ਕੀ ਹੈਗਾ। ਕਹੀ ਜਾਨੀ ਹੈ ਮੰਮੀ ਕਰਨੀ ਆ ਕਰਨੀ ਆ, 5-6 ਮਹੀਨੇ ਹੋ ਗਏ, ਤੇਰੇ ਕੋਲ ਪਤਾ ਹੀ ਨਹੀਂ ਲੱਗ ਸਕਿਆ। ਨਹੀਂ ਤੇ ਕਿਸੇ ਹੋਰ ਨੂੰ ਕਹਿ ਦੇ ਅੱਗੇ, ਪਤਾ ਤੇ ਕਰਵਾ ਨਾ। ਮੈਂ ਨਾ ਇਹ ਨਾ ਤੇਰੇ ਬਰਾਬਰ ਦੇ ਤੇ ਨੇਹਾ ਦੇ ਬਰਾਬਰ ਤੇ ਉਹਨੂੰ ਲਿਆਈ ਜਾਂਦੀਆਂ ਈ। ਤੇ ਮੈਂ ਹੋਣ ਨਹੀਂ ਦੇਣਾ, ਮੈਂ ਤੁਹਾਨੂੰ ਦੱਸਦਾ। ਜਿੱਥੇ ਮੇਰੀਆਂ ਦੋਨੋਂ ਕੁੜੀਆਂ ਉਹ ਹੀ ਰਹਿਣਗੀਆਂ। ਇਹ ਜਿੰਨਾ ਮਰਜ਼ੀ ਉਹਨੂੰ ਨਾਲ ਮੇਲੀ ਜਾ, ਵੰਨ ਸਵੰਨੇ ਕੱਪੜੇ ਪਵਾ ਕੇ, ਵੰਨ ਸਵੰਨੇ ਜੇਵਰ ਪਵਾ ਕੇ, ਇਹੀ ਕੁਝ ਕਰਦੀਆਂ ਪਈਆਂ। ਉਹਦੇ ਮਗਰ ਮੈਂ ਲੱਗੀ, ਇਹ ਖਾ ਲਾ, ਉਹ ਖਾ ਲਾ, ਉਹ ਖਾ ਲਾ, ਇਹ ਖਾ ਲਾ। ਘਰ ਦੇ ਤੇ ਕਿਸੇ ਪੁੱਛਦੀਆਂ ਨਹੀਂ ਚੱਜ ਨਾਲ। ਇੱਕੋ ਪਾਸੇ ਧਿਆਨ ਉਹਨਾਂ ਦਾ ਹੋ ਗਿਆ। ਮੈਂ ਕਾਹਲੇ ਪੈਣ ਲਈ ਅੱਜ ਕਿਹੜੀ ਗੱਲ ਹੈ? ਤੈਨੂੰ ਪਤਾ ਨਹੀਂ ਲੱਗਦਾ ਕਿ ਮੈਂ ਕੰਮ ਮੁਕਾਵਾਂ, ਮੇਰੀ ਮਾਂ ਦੇ ਦਿਮਾਗ ਤੋਂ ਟੈਨਸ਼ਨ ਹਟੇ। ਕਰ ਫਿਰ ਪਤਾ ਜਲਦੀ।
ਪਚਵਿੰਦਰ।
ਹਾਂਜੀ।
ਮੈਂ ਹਰ ਇੱਕ ਗੱਲ ਸੁਣ ਲਈ ਤੇਰੀ।
ਤੇ ਸੁਣ ਲਈ ਤੇ ਮੈਂ ਕੀ ਕਰਾਂ?
ਹੈਂ?
ਆ ਤੇ ਫਿਰ ਮੈਨੂੰ ਗੱਲ ਹੀ ਦੱਸਦੇ ਪਏ।
ਨਹੀਂ ਤੇ ਤੂੰ ਹਰ ਇੱਕ ਗੱਲ ਜਿਹੜੀ ਹੈ ਤੂੰ ਪੂਜਾ ਨਾਲ ਹੀ ਕਰਨ ਡਈ ਹੈ। ਹੈਂ?
ਤੇ ਪੂਜਾ ਨੂੰ ਕਹੋ ਨਾ, ਇੰਨੀ ਦੇਰ ਹੋ ਗਈ ਹੈ, 5-6 ਮਹੀਨੇ ਹੋ ਗਏ, ਉਹਨੇ ਪਤਾ ਹੀ ਨਹੀਂ ਕਰ ਸਕੀ ਅਜੇ ਤੱਕ।
ਹਾਂ, ਅੱਛਾ, ਨਹੀਂ ਤੇ ਚਾ ਹੁਣ ਤੇ ਚੱਲ ਥੋੜਾ ਬਹੁਤਾ ਕੁੜੀ ਨੂੰ ਫਰਕ ਵੀ ਤੇ ਪੈ ਗਿਆ ਨਾ, ਤੇ ਕੱਲ ਨੂੰ ਜੇ ਉਹਦੇ ਘਰ ਦੇ ਕੋਈ ਲੱਭੇ ਤੇ ਕੁੜੀ ਨੇ ਚਲੀ ਜਾਣਾ, ਉਹਨੇ ਕਿਹੜਾ ਉੱਥੇ ਸਦਾ ਬੈਠੀ ਰਹਿਣਾ ਵੈ।
ਉਹ ਖਰੇ ਕਦੋਂ ਚੱਲ ਜਾਣਾ?
ਹਾਂ ਹਾਂ,
6 ਮਹੀਨੇ ਤੇ ਹੋ ਗਏ ਮੈਨੂੰ ਸੁਣਦਿਆ, ਚਲੀ ਜਾਣਾ ਚਲੀ ਜਾਣਾ, ਖਰੇ ਕਦੋਂ ਚੱਲ ਜਾਣਾ?
ਹਾਏ ਹਾਏ, ਤੂੰ ਕਾਹਲੀ ਕਿਉਂ ਪੈਂਦੀ ਹੈ? ਆਖਰ ਚਲੀ ਜਾਣਾ ਨਾ ਕੁੜੀ ਨੇ, ਪਤਾ ਤੇ ਸਾਰੇ ਜਣੇ ਕਰਨ ਡਏ ਨੇ ਨਾ।
ਕੌਣ ਕਰਨ ਡਿਆ?
ਲੈ ਪੂਜਾ ਕਰਦੀ ਪਈ ਇਸ ਗੱਲ।
ਇਹ ਸਿਰ ਖਪਾਈ ਸਾਰੀ ਮੈਨੂੰ ਲੱਗੀ ਹੈ, ਕਿਸੇ ਨਹੀਂ ਗਾ ਚਾਅ ਭੇਜਣ ਦਾ।
ਹਾਂ ਹਾਂ
ਹਰ ਨੂੰ ਚਾਅ ਇੱਥੇ ਰੱਖੀਏ ਉਹਨੂੰ।
ਹਾਂ, ਹਾਏ ਹਾਏ
ਉਹ ਕੁੜੀ ਸਭ ਕੁਝ ਯਾਦ ਹੈ, ਜੇ ਉਹ ਸਾਰਾ ਕੰਮ ਕਰਨ ਲੱਗ ਪਈ ਉਹਨੂੰ ਕੇਸ ਵੱਟਣ ਡਈ ਹੈ। ਜਿਹਨੂੰ ਸਭ ਕੁਝ ਇੱਥੇ ਮਿਲਦਾ ਪਿਆ, ਐਸ਼ ਆਰਾਮ ਮਿਲਦਾ ਪਿਆ, ਖਾਣ ਪੀਣ ਨੂੰ ਪੂਰਾ ਮਿਲਦਾ, ਉਹਨੂੰ ਕੋਈ ਕੱਲ ਲੋੜ ਹੈ ਇੱਥੇ ਜਾਣ ਦੀ?
ਹਾਏ ਹਾਏ, ਤੇ ਹੁਣ ਘਰ ਦਾ ਕੋਈ ਲੱਭੇਗਾ ਤੇ ਅਸੀਂ ਐਵੇਂ ਥੋੜੀ ਕਿਸੇ ਦੇ ਹੱਥ ਬਾਂਹ ਫੜਾ ਦੇਣੀ ਕੁੜੀ ਦੀ।
ਮੈਂ ਤੁਹਾਨੂੰ ਕਿਹਾ ਕਿਸੇ ਦੇ ਹੱਥ ਫੜਾ ਦੋ?
ਹਾਂ ਤੇ ਫੇਰ?
ਤੇ ਫੇਰ ਕੋਈ ਤੇ ਮੈਂ ਕਹਾਂ ਨਾ ਪੂਜਾ ਨੂੰ ਪਤਾ ਕਰ ਇਹਦੇ ਘਰ ਦੇ ਕਿੱਥੇ ਗਏ।
ਆਹ ਹਾਂ ਹਾਂ, ਨਹੀਂ ਤੂੰ ਮੇਰੀ ਗੱਲ ਸੁਣ, ਜਿਹੜਾ ਦਿਮਾਗ ਤੂੰ ਵਿਹਲੀਆਂ ਗੱਲਾਂ 'ਚ ਸੋਚਣ ਡਈ ਹੈ, ਇਹੋ ਤੇ ਕਿਸੇ ਕਿਸੇ ਰਿਸ਼ਤੇਦਾਰ ਭੈਣ ਭਰਾ ਨੂੰ ਕਹਿ ਕਿ ਕੁੜੀ ਦੇ ਘਰ ਦੇ ਲੱਭਣ ਦੇ ਵਿੱਚ ਮਦਦ ਕਰਨ।
ਨਹੀਂ, ਇਹ ਸਿਆਪਾ ਵੀ ਮੈਂ ਹੀ ਕਰਨਾ ਹੈ, ਮੈਨੂੰ ਦੱਸੋ, ਇਹ ਵੀ ਮੈਂ ਹੀ ਕਰਨਾ ਹੈ? ਤੇ ਦਿਓ ਜ਼ਿੰਮੇਵਾਰੀ ਮੈਨੂੰ, ਮੈਂ ਹੁਣੇ ਛੱਡ ਕੇ ਆਨੀ ਕੁੜੀ ਨੂੰ NGO ਤੇ ਜਾ ਕੇ।
ਤੁਸੀਂ ਇੰਨਾ ਕੁਝ ਕਰ ਸਕਦੇ, ਮੈਂ ਕਰਨੀ ਆ। ਤੁਸੀਂ ਤਾਂ ਸਾਰੇ ਬੇਵਕੂਫ ਹੈਗੇ ਹੋ, ਤੁਹਾਨੂੰ ਮੇਰਾ ਸਾਥ ਦੇਣਾ ਚਾਹੀਦਾ। ਤੁਸੀਂ ਉਹ ਬੱਚੇ ਨਾਲ ਰਲੇ ਹੋ।
ਹਾਏ ਹਾਏ, ਅਸੀਂ ਕਾਹਦੇ ਬੱਚੇ ਨਾਲ ਰਲੇ ਹੋਏ ਆ?
ਤੇ ਹੋਰ ਕੀ, ਤੁਸੀਂ ਕੁੜੀਆਂ ਨਾਲ ਨਾ ਰਲੇ ਇਹਨੂੰ ਆਣਾ।
ਹਾਂ, ਹਾਏ ਹਾਏ, ਮੈਂ ਕਹਿੰਦਾ ਨੂੰਹਾਂ ਨਾਲ ਲੜੀ ਹੋਈ ਹੈ, ਦੱਸ। ਹਾਂ
ਹਾਂ, ਤੁਹਾਨੂੰ ਅਕਲ ਪਹਿਲਾਂ ਲਿਆਉਣ ਤੋਂ ਪਹਿਲਾਂ ਅਕਲ ਚਾਹੀਦੀ। ਜੇ ਹੁਣ ਆ ਗਈ ਹੈ, ਹੁਣ ਉਹਨੂੰ ਕੱਢਣ 'ਚ ਮੇਰਾ ਸਾਥ ਦਿਓ, ਜਿਹੜਾ ਤਰੀਕਾ ਹੁੰਦਾ ਵਾ।
ਆਹ,
ਤੁਹਾਨੂੰ ਪਤਾ ਹੀ ਨਹੀਂ ਕੁਝ ਵੀ ਲੱਗਦਾ।
ਤੂੰ ਤੇ ਇਹੋ ਹੀ ਚਾਹੁੰਦੀ ਹੈ ਨਾ ਕਿ ਕੁੜੀ ਦੀ ਬਾਂਹ ਫੜ ਕੇ ਤੇ ਕੁੜੀ ਨੂੰ ਬਾਹਰ ਕੱਢ ਦਈਏ। ਇਹ ਕੰਮ ਤੇ ਮੈਂ ਇੱਥੇ ਹੋਣ ਨਹੀਂ ਦਿੰਦੀ, ਤੂੰ ਜੋ ਮਰਜ਼ੀ ਕਰ ਲੈ, ਆ ਦਫਾ ਹੋ।
ਦਿਮਾਗ ਹੀ ਖਾ ਲਿਆ ਇਹਨਾਂ ਨੇ, ਸਾਰਾ ਟੱਬਰ ਹੀ ਪਾਗਲ ਹੋਏ ਫਿਰਦਾ। ਕੰਮ ਮੁੱਕਣ ਹੀ ਨਹੀਂ ਦੇਣਾ, ਮੁੱਕਣ ਹੀ ਨਹੀਂ ਦੇਣਾ। ਮਗਰ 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 ਲੱਗੇ ਰਹੋ, ਲੱਗੇ ਰਹੋ। ਕਦੀ ਉਹਨੂੰ ਕਹੋ, ਕਦੀ ਉਹਨੂੰ ਕਹੋ, ਕਦੀ ਉਹਨੇ, ਆਪ ਕਿਸੇ ਜੋਗੇ ਨਹੀਂ, ਬਸ ਗੱਲ ਕਰਨੋਂ ਰਹਿਣੀ ਨਹੀਂ।
ਪਤਾ ਨਹੀਂ ਝਾਈ ਜੀ ਆ ਗਏ। ਝਾਈ ਜੀ, ਮੈਂ ਤੁਹਾਨੂੰ ਯਾਦ ਹੀ ਕਰਨ ਡਈ ਸੀ।
ਹਾਂ, ਆ ਗਈ।
ਮੈਂ ਕਿਹਾ ਝਾਈ ਜੀ ਨੂੰ ਮੈਂ ਕਿਹਾ ਸੀ ਕਿ ਉਹਨਾਂ ਰੋਟੀ ਪੁੱਛ ਕੇ ਆਓ ਭੈਣ ਜੀ ਨੂੰ ਵੀ ਖਾਣੀ ਆ।
ਹਾਂ, ਨਹੀਂ ਰੋਟੀਆਂ ਕੀ ਖਾਣੀਆਂ?
ਕੀ ਹੋਇਆ?
ਜੇ ਉਹ ਪਸ਼ਵਿੰਦਰ ਜਿਹੜੀ ਹੈ ਇਹ ਬੁੜ ਬੁੜ ਕਰੀ ਜਾਂਦੀ ਪਈ ਆ।
ਹਾਂ ਝਾਈ ਜੀ, ਉਹਨਾਂ ਦੀ ਤੇ ਆਦਤ ਆ। ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਹੈਗਾ ਕਿ ਉਹਨਾਂ ਨਾਲ ਫਾਲਤੂ ਗੱਲ ਕਰਿਆ ਹੀ ਨਾ ਕਰੋ।
ਹਾਏ ਹਾਏ, ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ ਤੇ ਬੁੜ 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 ਕਰੀ ਜਾਂਦੀ, ਕਦੋਂ ਦੀ ਮੈਂ ਵੇਖਣ ਡਈ ਆ ਇਹਨੂੰ।
ਝਾਈ ਜੀ, ਉਹਨਾਂ ਦੀ ਨਾ ਹੁਣ ਕਿਰਨ ਨੂੰ ਲੈ ਕੇ ਨਾ ਬਸ ਇੱਕ ਆਦਤ ਹੀ ਬਣ ਗਈ ਆ ਕਿ ਮੈਂ ਬਸ ਬੁੜਬੁੜ ਕਰੀ ਜਾਣਾ, ਕਰੀ ਜਾਣਾ, ਹਟਦੇ ਹੈ ਨਹੀਂ। ਹੁਣ ਉਹ ਵੱਡੇ ਆ, ਖੁਦ ਸਮਝਦਾਰ ਹੈਗੇ ਆ। ਘੜੀ ਘੜੀ ਆਪਾਂ ਨੂੰ ਇੱਕ ਗੱਲ ਕਹਿੰਦੇ ਵੀ ਨਹੀਂ ਚੰਗੇ ਲੱਗੀਦਾ।
ਆਹੋ, ਇਹ ਤੇ ਉਹਨਾਂ ਨੂੰ ਵੀ ਸੋਚ ਚਾਹੀਦੀ ਹੈ ਨਾ, ਸਿਆਣੀ ਹੈਗੀ ਆ ਫੇਰ ਵੀ।
ਹੁਣ ਬਸ ਉਹ ਤਾਂ ਚਾਹੁੰਦੇ ਆ ਕਿ ਕੁੜੀ ਨੂੰ ਗੁੱਟੋਂ ਫੜੋ ਤੇ ਬਾਹਰ ਕੱਢ ਦਵੋ, ਹੈਨਾ?
ਹਾਂ ਹਾਂ,
ਝਾਈ ਜੀ, ਹੁਣ ਕਿਤਨਾ ਕਿਸੇ ਨੂੰ ਬਾਹਰ ਕੱਢਿਆ ਜਾ ਸਕਦਾ?
ਨਹੀਂ ਨਹੀਂ, ਆਪਾਂ ਐਵੇਂ ਥੋੜੀ ਕੁੜੀ ਨੂੰ ਕੱਢ ਦੇਣਾ ਵਾ।
ਜਿੰਨਾ ਚੱਕਰ ਸਾਨੂੰ ਕੁੜੀ ਦਾ ਥਾਂ ਟਿਕਾਣੇ ਦਾ ਨਹੀਂ ਪਤਾ ਲੱਗਦਾ।
ਹਾਂ, ਆਹੋ, ਤੇ ਉਹ ਤੇ ਤਾਂ ਹੀ ਅਸੀਂ ਭੇਜਣੀ ਕੁੜੀ, ਅਸੀਂ ਕਿਸ ਤਰ੍ਹਾਂ ਨੂੰ ਬਾਹਰ ਕੱਢ ਦਈਏ?
ਝਾਈ ਜੀ, 6 ਮਹੀਨੇ ਲੰਘ ਗਏ ਆ, ਹੋ ਸਕਦਾ ਕਿ ਥੋੜੀ ਦੇਰ ਨੂੰ ਲੱਭ ਜਾਵੇ।
ਆਹੋ ਆਹੋ
ਹੁਣ ਐਡਾ ਕਾਹਲੀ ਪੈਣ ਦਾ ਕੀ ਫਾਇਦਾ? ਜਿੱਥੇ 6 ਮਹੀਨਿਆਂ 'ਚ ਨਹੀਂ ਆਪਾਂ ਅੱਕੇ ਤੇ ਹੁਣ 2 ਦਿਨਾਂ 'ਚ ਅੱਕ ਜਾਣਾ ਆਪਾਂ।
ਆਹੋ, ਇਹ ਤੇ ਉਹਨਾਂ ਨੂੰ ਵੀ ਸੋਚ ਚਾਹੀਦੀ ਹੈ ਨਾ, ਉਹਨੂੰ ਸਿਆਣੀ ਬਣਨਾ ਚਾਹੀਦਾ ਵੀ ਯਕਦਮ ਥੋੜੀ ਹੁਣ ਅਸੀਂ ਕਿੱਥੇ ਨੂੰ ਕੁੜੀ ਨੂੰ ਭੇਜ ਦਈਏ।
ਝਾਈ ਜੀ, ਸਾਰੀਆਂ ਗੱਲਾਂ ਛੱਡੋ, ਸਾਨੂੰ ਤਾਂ ਤੁਹਾਡਾ ਹੀ ਬਹੁਤ ਆਸਰਾ ਹੈ। ਤੁਸੀਂ ਸਾਨੂੰ ਹਿੰਮਤ ਦਿੱਤੀ ਕਿ ਕੋਈ ਗੱਲ ਨਹੀਂ, ਇਸ ਕੁੜੀ ਦੀ ਮਦਦ ਕਰੋ। ਕੀ ਪਤਾ ਝਾਈ ਜੀ ਇਸ ਕੁੜੀ ਦਾ ਦਾਣਾ ਪਾਣੀ ਕਿੰਨੀ ਦੇਰ ਇਸ ਘਰ 'ਚ ਹੈਗਾ। ਆਪਣੇ ਆਪ ਕੋ ਕਰਦਾ ਹੈ?
ਨਾ ਜੀ ਨਾ।
ਆਪਾਂ ਕੌਣ ਹੁੰਨੇ ਝਾਈ ਜੀ ਨੂੰ ਖਵਾਉਣ ਵਾਲੇ? ਆਪਾਂ ਕੌਣ ਹੁੰਨੇ ਉਹਨੂੰ ਦੇਣ ਵਾਲੇ?
ਹਾਂ,
ਉਹਦਾ ਝਾਈ ਜੀ ਕਰਮਾਂ 'ਚ ਲਿਖਿਆ ਸੀ ਤੂੰ ਇਸ ਘਰ ਦਾ ਖਾਣ ਡਈ ਆ।
ਲਿਖਿਆ।
ਜਿਸ ਦਿਨ ਝਾਈ ਜੀ ਉਹਦਾ ਦਾਣਾ ਪਾਣੀ ਇਸ ਘਰੋਂ ਮੁੱਕ ਗਿਆ, ਉਸ ਦਿਨ ਉਹਦੇ ਘਰ ਦੇ ਵੀ ਲੱਭ ਜਾਣੇ ਆ।
ਚਲੋ ਝਾਈ ਜੀ, ਆਪਾਂ ਤਾਂ ਇਹੋ ਹੀ ਕਰਨੇ ਆ ਕਿ ਉਹਦੇ ਘਰ ਦੇ ਲੱਭ ਜਾਣ।
ਅਸੀਂ ਉਹ ਤੇ ਇਹੀ ਕਹਿੰਦੇ ਆ, ਅਸੀਂ ਤੇ ਕਹਿੰਦੇ ਚਲੋ ਛੇਤੀ ਲੱਭਣ ਤੇ ਜਾਵੇ ਆਪਣੇ ਘਰ, ਪਰ ਹੁਣ ਬਾਹਰ ਕੀ ਕਰ ਸਕਦੇ ਆ?
ਚਲੋ ਝਾਈ ਜੀ, ਮੰਜੂ ਵੇਖ ਲਓ, ਕਹਿੰਦੀ ਸੀ ਕਿ ਮੈਂ ਕਿ 2 ਘੰਟਿਆਂ ਤੱਕ ਆ ਜਾਣਾ।
ਅੱਛਾ।
ਮੇਰਾ ਤਾਂ ਸੱਚੀ ਦਿਲ ਹੀ ਨਹੀਂ ਲੱਗਣ ਡਿਆ।
ਹਾਂ
ਕਿਰਨ ਅੱਜ ਪਹਿਲੀ ਵਾਰੀ ਆਪਣੀ ਚਾਚੀ ਦੇ ਨਾਲ ਘਰੋਂ ਗਈ ਆ।
ਹਾਂ, ਉਹ ਤੇ ਹੈਗਾ ਹੀ ਹੈ। ਚਲੋ ਦੋਨੇ ਜਾਣੀਆਂ ਹੱਸਦੀਆਂ ਖੇਡਦੀਆਂ ਹੋਣਗੀਆਂ। ਚੱਲ ਕੋਈ ਨਹੀਂ, ਸਗੋਂ ਚਲੇ ਗਈਆਂ, ਨਾਲੇ ਫਿਰ ਸੁਰ ਆਏਗੀ ਕੁੜੀ ਵੀ ਨਾਲੇ।
ਹਾਂ, ਪਤਾ ਕੀ, ਮੰਜੂ ਦੀ ਮੰਮੀ ਵੀ ਬੜੀ ਦੇਰ ਤੋਂ ਕਹਿਣ ਡਈ ਸੀ ਕਿ ਇਹਨੂੰ ਘਰ ਲੈ ਕੇ ਆ, ਘਰ ਲੈ ਕੇ ਆ ਕਿਰਨ ਨੂੰ, ਹੈ ਨਾ।
ਹਾਂ। ਅੱਛਾ। ਅੱਛਾ ਅੱਛਾ।
ਮੰਜੂ ਦੀ ਮੰਮੀ ਵੀ ਬਹੁਤ ਚੰਗੀ। ਮੰਜੂ ਦੀ ਮੰਮੀ ਨੇ ਕਿੰਨੀ ਵਾਰੀ ਕਿਹਾ ਸੀ ਕਿ ਤੂੰ ਨਾ ਕਿਰਨ ਨੂੰ ਘਰੇ ਲੈ ਕੇ ਆਵੇਂ, ਘਰੇ ਲੈ ਕੇ ਆਵੇਂ।
ਅੱਛਾ।
ਉਹ ਤਾਂ ਡਰਦੀ ਮੈਂ ਨਹੀਂ ਸੀ ਭੇਜਦੀ ਕਿ ਕਿਰਨ ਦਾ ਕੀ ਪਤਾ ਇੱਧਰ ਉੱਧਰ ਨਾ ਕਿਤੇ ਚਲੇ ਜਾਵੇ। ਪਰ ਹੁਣ ਜਦੋਂ ਮੈਨੂੰ ਪਤਾ ਲੱਗ ਗਿਆ ਕਿ ਕਿਰਨ ਠੀਕ ਆ, ਆਪਣਾ ਆਪ ਸਮਝਦੀ ਹਰ ਗੱਲ, ਤੇ ਮੈਂ ਤਦ ਹੀ ਮੰਜੂ ਨੂੰ ਕਿਹਾ। ਮੰਜੂ ਤਾਂ ਸਗੋਂ ਮੈਨੂੰ ਵੀ ਕਹਿੰਦੀ ਸੀ ਕਿ ਆਪਾਂ ਇਕੱਠੇ ਚੱਲਦੇ ਆ।
ਅੱਛਾ। ਹਾਂ।
ਮੈਂ ਕਿਹਾ ਜੇ ਦੋਵੇਂ ਆਪਾਂ ਚਲੇ ਗਈਆਂ, ਫੇਰ ਪਿੱਛੋਂ ਕੁੜਕੁੜ ਕਹੇਗੀ, ਇਕੱਠੀਆਂ ਨਿਕਲ ਗਈਆਂ, ਇਕੱਠੀਆਂ ਨਿਕਲ ਗਈਆਂ। ਐਸ ਕਰਕੇ ਝਾਈ ਜੀ ਮੈਂ ਤਾਂ ਗਈ ਨਹੀਂ।
ਚੱਲ।
ਹਾਂ, ਚਲੋ ਆਓ ਆਓ ਆਓ, ਆ ਜਾਓ, ਆ ਜਾਓ, ਆ ਜਾਓ।
ਚੱਲ ਕੋਈ ਗੱਲ ਨਹੀਂ ਹੈਗੀ। ਚੱਲ ਕੋਈ ਨਹੀਂ, ਚਲ ਚਲ।